ਸਾਡੇ ਦੇਸ਼ ਦੇ ਵਿੱਚ ਜ਼ਿਆਦਾਤਰ ਲੋਕ ਰੇਲਵੇ ਦਾ ਸਫ਼ਰ ਕਰਦੇ ਨੇ ਤੇ ਭਾਰਤ ਦੇ ਰੇਲਵੇ ਨੈਟਵਰਕ ਨੂੰ ਦੁਨੀਆ ਦਾ ਸਭ ਤੋਂ ਲੰਬਾ ਨੈਟਵਰਕ ਮੰਨਿਆ ਜਾਂਦਾ ਹੈ। ਜੇ ਗੱਲ ਕੀਤੀ ਜਾਵੇ, ਹਰ ਇੱਕ ਰੇਲਵੇ ਰੂਟ ਦੀ ਆਪਣੀ ਇੱਕ ਵਿਸ਼ੇਸ਼ਤਾ ਹੈ। ਕੁਝ ਤਾਂ ਪਹਾੜਾਂ ਤੇ ਰੇਲਾਂ ਹੌਲੀ-ਹੌਲੀ ਚੱਲਦੀਆਂ ਨੇ ਤੇ ਕੁਝ ਰੇਲਾਂ ਜਿਹੜੀਆਂ ਨੇ ਬੜੀ ਹੀ ਸੁਪਰ ਫਾਸਟ ਤੇ ਹਵਾ ਦੇ ਨਾਲ ਗੱਲਾਂ ਕਰਦੀਆਂ ਨੇ। ਪਰ ਕੀ ਤੁਸੀਂ ਅੱਜ ਤੱਕ ਸੁਣਿਆ ਕਿ ਇੱਕ train ਹਵਾ ਦੇ ਵਿੱਚ ਲਟਕ ਕੇ ਲੋਕ ਉਸ ਦੇ ਵਿੱਚ ਸਫ਼ਰ ਕਰਦੇ ਹੋਣ? ਤਾਂ ਫਿਰ ਤੁਹਾਨੂੰ ਅੱਜ ਇਸੇ ਅਜੀਬੋ ਗਰੀਬ ਰੇਲਵੇ ਨੈਟਵਰਕ ਅਤੇ ਰੇਲ ਬਾਰੇ ਜਾਣਕਾਰੀ ਦੇਵਾਂਗੇ ਕਿ ਕਿਵੇਂ ਲੋਕ ਇਸ ਦੇ ਵਿੱਚ ਹਰ ਰੋਜ਼ ਸਫ਼ਰ ਕਰਦੇ ਨੇ, ਪਰ ਉਹ ਕਈ ਫੁੱਟ ਉੱਚੀ ਜਿਹੜੀ ਆ ਹਵਾ ਦੇ ਵਿੱਚ ਲਟਕੀ ਹੋਈ ਰੇਲ ਹੈ। ਕੀ ਹੈ ਪੂਰੀ ਜਾਣਕਾਰੀ, ਕੀ ਹੈ ਪੂਰੀ ਰਿਪੋਰਟ, ਆਓ ਫਿਰ ਜਾਣਦੇ ਹਾਂ।
ਜੀ ਹਾਂ, ਹੁਣ ਤੱਕ ਤੁਸੀਂ ਰੇਲ ਗੱਡੀ ਨੂੰ ਪਟੜੀਆਂ ਦੇ ਉੱਪਰ ਦੌੜਦੇ ਹੋਏ ਦੇਖਿਆ ਹੋਵੇਗਾ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ train ਬਾਰੇ ਦੱਸਾਂਗੇ ਜੋ ਹੇਠਾਂ ਲਟਕ ਕੇ ਚੱਲਦੀ ਹੈ। train ਦਾ ਟਰੈਕ ਉੱਪਰ ਹੈ, ਪਰ train ਹੇਠਾਂ ਲਟਕ ਰਹੀ ਹੈ। ਇਹ ਸਾਨੂੰ ਕਾਫੀ ਖਤਰਨਾਕ ਲੱਗਦਾ ਹੈ, ਪਰ ਹਰ ਰੋਜ਼ ਅੱਸੀ ਤੋਂ ਬਿਆਸੀ ਹਜ਼ਾਰ ਲੋਕ ਇਸ ਰਾਹੀਂ ਸਫ਼ਰ ਕਰਦੇ ਨੇ, ਉਹ ਵੀ ਬਿਨਾਂ ਕਿਸੇ ਡਰ ਦੇ। ਜੇਕਰ ਤੁਸੀਂ ਸੋਚ ਰਹੇ ਹੋ ਕਿ ਉਲਟਾ ਚੱਲਣ ਵਾਲੀ train ਨਵੀਂ ਤਕਨੀਕ ਹੈ, ਤਾਂ ਤੁਸੀਂ ਗਲਤ ਹੋ। ਇਹ ਦਰ ਰੂਟ ਅਸਲ ਵਿੱਚ ਇੱਕੀ ਤੋਂ ਪਹਿਲਾਂ ਬਣਾਇਆ ਗਿਆ ਸੀ। ਇਸ ਤਰ੍ਹਾਂ ਦੀ ਰੇਲ ਗੱਡੀ ਜਰਮਨੀ ਦੇ ਵੁਪਰਟਲ ਦੇ ਵਿੱਚ ਚਲਾਈ ਗਈ ਸੀ, ਕਿਉਂਕਿ ਇੱਥੇ ਟਰੈਕ ਵਿਛਾਉਣ ਦੇ ਲਈ ਕੋਈ ਥਾਂ ਨਹੀਂ ਬਚੀ ਸੀ। ਇਹ ਸਾਇੰਸ ਫਿਕਸ਼ਨ ਦੀ ਤਰ੍ਹਾਂ ਲੱਗਦਾ ਹੈ, ਪਰ ਸਾਲ ਦੋ ਹਜ਼ਾਰ।
ਫਿਕਸ਼ਨ ਦੀ ਤਰ੍ਹਾਂ ਲੱਗਦਾ ਹੈ, ਪਰ ਸਾਲ ਉੱਨੀ ਸੌ ਇੱਕ 'ਚ ਸ਼ੁਰੂ ਹੋਈ ਇਹ train ਵੁਪਰਟਲ ਦੇ ਖੂਬਸੂਰਤ ਨਜ਼ਾਰਿਆਂ ਨੂੰ ਦਿਖਾਉਂਦੀ ਚੱਲ ਰਹੀ ਹੈ। ਲੋਕ ਇੱਕ ਸੌ ਵੀਹ ਸਾਲਾਂ ਤੋਂ ਇਸ train 'ਚ ਸਫ਼ਰ ਕਰ ਰਹੇ ਨੇ ਅਤੇ ਤੁਸੀਂ ਇਸ ਦੇ ਸਾਰੇ ਵੀਡੀਓ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਦੇਖ ਸਕਦੇ ਹੋ। ਇਹ ਅਦਭੁਤ train ਤੇਰਾਂ ਪੁਆਇੰਟ ਤਿੰਨ ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਇਸ ਨੂੰ ਮੋਨੋਰੇਲ ਅਤੇ ਸਕਾਈ train ਵੀ ਕਿਹਾ ਜਾਂਦਾ ਹੈ ਅਤੇ ਇਹ ਇੱਕ ਪੱਕੇ ਟਰੈਕ 'ਤੇ ਚੱਲਦੀ ਹੈ। ਇਸ train 'ਚ ਬੈਠਣ ਅਤੇ ਇਸ ਨੂੰ ਸੜਕਾਂ 'ਤੇ ਲੰਘਦੇ ਦੇਖਣਾ ਦੋਵੇਂ ਹੀ ਕਾਫੀ ਅਨੋਖੇ ਨੇ। ਦਿਲਚਸਪ ਗੱਲ ਇਹ ਹੈ ਕਿ ਰੋਜ਼ਾਨਾ ਘੱਟੋ-ਘੱਟ ਅੱਸੀ ਹਜ਼ਾਰ ਲੋਕ ਇਸ ਰਾਹੀਂ ਯਾਤਰਾ ਕਰਦੇ ਨੇ। ਜਰਮਨੀ ਤੋਂ ਇਲਾਵਾ ਅਜਿਹੀ ਮੁਅੱਤਲ ਰੇਲ ਗੱਡੀ ਦੁਨੀਆ ਵਿੱਚ ਸਿਰਫ ਜਾਪਾਨ ਦੇ ਵਿੱਚ ਮਿਲਦੀ ਹੈ ਅਤੇ ਇਸ ਨੂੰ ਸਸਪੈਂਸ਼ਨ ਰੇਲਵੇ ਕਿਹਾ ਜਾਂਦਾ ਹੈ। ਤਾਂ ਮੈਨੂੰ ਲੱਗਦਾ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ।
ਤਾਂ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਪਤਾ ਚੱਲ ਹੀ ਗਿਆ ਹੋਵੇਗਾ ਕਿ ਇਹ ਰੇਲ ਜਿਹੜੀ ਆ ਕਿਵੇਂ ਹਵਾ ਦੇ ਵਿੱਚ ਲਟਕਦੀ ਆ ਤੇ ਲੋਕ ਇਸ ਦੇ ਵਿੱਚ ਕਿਵੇਂ ਸਫ਼ਰ ਕਰਦੇ ਨੇ, ਸਫ਼ਰ ਕਰਨ ਵਾਲੇ ਡਰਦੇ ਕਿਉਂ ਨਹੀਂ, ਇਹ ਵੀ ਤੁਹਾਨੂੰ ਸਾਰੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਪਤਾ ਲੱਗ ਗਈ ਹੋਵੇਗੀ। ਇਸ ਤਰ੍ਹਾਂ ਦੀ ਹੋਰ ਦਿਲਚਸਪ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਚੈਨਲ ਤੇ ਹੋਰ ਇਸ ਤਰ੍ਹਾਂ ਦੀਆਂ ਅਪਡੇਟਸ ਦੇ ਲਈ ਸਾਡੇ ਨਾਲ ਰਾਬਤਾ ਕਾਇਮ ਰੱਖਿਓ।